ਪੁਲਿਸ ਨੇ ਘੇਰ ਲਏ ਪੈਸੇ ਲੁੱਟਣ ਵਾਲੇ ਬਦਮਾਸ਼। ਘੇਰਾ ਪਾ ਕੇ ਕਰਤਾ ਬਦਮਾਸ਼ਾਂ ਦਾ ਐਨਕਾਊਂਟਰ। ਮਾਮਲਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਹਿਲਪੁਰ ਵਿੱਚ ਪਿੰਡ ਬਾੜੀਆਂ ਬਾਬੇ ਦੇ ਬਾਗ ਕੋਲ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਪੁਲਿਸ ਵੱਲੋਂ ਬਦਮਾਸ਼ਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਥਾਣਾ ਚੰਬੀਆਂ ਦੇ ਅਧੀਨ ਆਉਂਦੇ ਪਿੰਡ ਭਾਮ ਵਿੱਚ ਮਨੀ ਐਕਸਚੇਂਜ ਦੀ ਦੁਕਾਨ ਤੋਂ ਗਨ ਪੁਆਇੰਟ ਤੇ ਪੈਸੇ ਲੁੱਟੇ ਗਏ ਸੀ। ਪੁਲਿਸ ਵੱਲੋਂ ਤਿੰਨ ਮੁਲਜ਼ਮ ਪਹਿਲਾਂ ਹੀ ਇਸ ਮਾਮਲੇ ਦੇ ਵਿੱਚ ਕਾਬੂ ਕਰ ਲਏ ਗਏ ਸੀ ਅਤੇ ਅੱਜ ਫਿਰ ਦੋ ਮੁਲਜ਼ਮਾਂ ਦੀ ਇਤਲਾਹ ਮਿਲਣ ਤੋਂ ਬਾਅਦ ਪੁਲਿਸ ਵੱਲੋਂ ਉਹਨਾਂ ਦਾ ਪਿੱਛਾ ਕੀਤਾ ਗਿਆ ਅਤੇ ਫਿਰ ਜਿਸ ਦੌਰਾਨ ਮੁਲਜ਼ਮਾਂ ਦਾ ਪੁਲਿਸ ਨਾਲ ਮੁਕਾਬਲਾ ਹੋ ਗਿਆ, ਜਿਸ ਦੌਰਾਨ ਮੁਲਜ਼ਮਾਂ ਦੇ ਗੋਲੀ ਵੀ ਲੱਗੀ ਹੈ। ਦੱਸ ਦਈਏ ਕਿ ਗੋਲੀ ਲੱਗਣ ਤੋਂ ਬਾਅਦ ਮੁਲਜ਼ਮਾਂ ਨੂੰ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਤਾਂ ਗਨ ਪੁਆਇੰਟ ਤੇ ਪੈਸੇ ਲੁੱਟਣ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ, ਜਦੋਂ ਮਨੀ ਐਕਸਚੇਂਜ ਦੀ ਦੁਕਾਨ ਤੋਂ ਗਨ ਪੁਆਇੰਟ ਤੇ ਪੈਸੇ ਲੁੱਟੇ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਵੱਲੋਂ ਪਹਿਲਾਂ ਤਾਂ ਤਿੰਨ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ ਅਤੇ ਦੋ ਮੁਲਜ਼ਮਾਂ ਦੀ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਫਿਰ ਪੁਲਿਸ ਉਹਨਾਂ ਦਾ ਪਿੱਛਾ ਕਰਦੀ ਹੈ, ਜਿਸ ਦੌਰਾਨ ਪੁਲਿਸ ਦਾ ਮੁਲਜ਼ਮਾਂ ਦੇ ਨਾਲ ਮੁਕਾਬਲਾ ਹੋ ਜਾਂਦਾ ਹੈ, ਗੋਲੀਬਾਰੀ ਹੁੰਦੀ ਹੈ ਤੇ ਫਿਰ ਗੋਲੀ ਮੁਲਜ਼ਮਾਂ ਦੇ ਵੀ ਜਾ ਲੱਗਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਜਾਂਦਾ ਹੈ। ਇਸ ਸਾਰੇ ਮਸਲੇ ਨੂੰ ਲੈ ਕੇ ਐਸਐਸਪੀ ਸੰਦੀਪ ਕੁਮਾਰ ਮਲਕ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜੀ, ਅੱਜ ਅਸੀਂ ਬਾੜੀਆਂ ਕਲਾਂ, ਜੋ ਚੋਹ ਦਾ ਏਰੀਆ ਪੈਂਦਾ ਹੈ ਪਿੰਡ ਦਾ, ਪੀਐਸ ਚੱਬੇਵਾਲ, ਉੱਥੇ ਖੜ੍ਹੇ ਹਾਂ। ਪਿੱਛੇ ਸੀ ਇੱਕ ਵਾਰਦਾਤ ਹੋਈ ਸੀਗੀ ਇੱਥੇ, ਜੋ ਚੱਬੇਵਾਲ ਏਰੀਆ ਦੇ ਵਿੱਚੋਂ ਇੱਕ ਮਨੀ ਐਕਸਚੇਂਜ ਦੀ ਸ਼ਾਪ ਦੇ ਵਿੱਚੋਂ ਡਕੈਤੀ ਕੀਤੀ ਸੀਗੀ। ਉਹਦੇ ਵਿੱਚ ਅਸੀਂ ਸਾਡੀ ਟੀਮ ਜੋ ਐਸਪੀਡੀ ਸਾਹਿਬ ਦੇ ਤਹਿਤ ਕੰਮ ਕਰ ਰਹੀ ਸੀਗੀ, ਵਧੀਆ ਉਹਨਾਂ ਨੇ ਤਿੰਨ ਬੰਦੇ ਫੜੇ। ਉਹਨਾਂ ਤੋਂ ਫਰਦਰ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ ਸੀਗੇ, ਜਿਹੜੇ ਕਿ ਦਲਜੀਤ ਸਿੰਘ ਉਰਫ ਡੱਲੀ ਤੇ ਜਸਵਿੰਦਰ ਸਿੰਘ। ਪਹਿਲਾਂ ਜਿਹੜੇ ਅਸੀਂ ਤਿੰਨ ਬੰਦੇ ਫੜੇ ਸੀਗੇ, ਉਹ ਹਰਦੀਪ, ਹਰਪ੍ਰੀਤ ਤੇ ਜਸਵਿੰਦਰ ਸੀਗੇ। ਉਹਨਾਂ ਦੀ ਇੰਟਰੋਗੇਸ਼ਨ ਤੋਂ ਇਹ ਦੋ ਬੰਦੇ ਫੀਚਰ ਹੋਏ ਸੀਗੇ, ਜੋ ਕਿ ਉਸ ਮੌਕਾ ਵਾਰਦਾਤ ਤੇ ਮੌਜੂਦ ਸੀਗੇ, ਇਹਨਾਂ ਨੇ ਅੰਜਾਮ ਦਿੱਤਾ ਸੀ। ਤੇ ਸਾਨੂੰ ਇਨਫੋਰਮੇਸ਼ਨ ਸੀਗੀ, ਟੈਕਨੀਕਲ ਤੇ ਹਿਊਮਨ ਇੰਟ ਸੀਗਾ ਕਿ ਇਹ ਜਿਹੜੇ ਅਕਿਊਜ਼ਡ ਹੈਗੇ, ਇਹ ਇਸ ਏਰੀਆ ਦੇ ਵਿੱਚ ਮਿਲ ਸਕਦੇ ਆ। ਤੇ ਸਾਡੀ ਵੱਖ-ਵੱਖ ਟੀਮ ਨਾਕਾਬੰਦੀ ਕੀਤੀ ਹੋਈ ਸੀਗੀ, ਪੈਟਰੋਲਿੰਗ ਪਾਰਟੀਆਂ ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ SHO Chabbewal and incharge CIA, ਉਹਨਾਂ ਦੀ ਟੀਮਸ ਦੇ ਨਾਲ ਇਹਨਾਂ ਦਾ ਸਾਹਮਣਾ ਹੋਇਆ। ਇਹਨਾਂ ਨੇ ਜਦੋਂ ਉਹਨਾਂ ਨੂੰ ਪਛਾਣ ਲਿਆ, ਰੋਕਣ ਦੀ ਉਹਨਾਂ ਨੂੰ ਕਿਹਾ ਗਿਆ, ਬਟ ਉਹਨਾਂ ਨੇ ਰੁਕਿਆ ਨਹੀਂ, ਬਟ ਉਹਨਾਂ ਕੋਲ ਹਥਿਆਰ ਸੀਗਾ, ਉਹਨਾਂ ਨੇ ਫਾਇਰ ਓਪਨ ਕਰਤਾ ਸਾਡੀ ਪਾਰਟੀ ਤੇ। ਫਿਰ ਇਹਨਾਂ ਨੇ ਉਹਨਾਂ ਨੂੰ ਡਰਾਉਣ ਦੇ ਵਾਸਤੇ ਹਵਾਈ ਫਾਇਰ ਵੀ ਕੀਤਾ, ਕੋਸ਼ਿਸ਼ ਕੀਤਾ, ਬਟ ਉਹ ਫੇਰ ਨਹੀਂ ਮੰਨੇ। ਕਈ ਫਾਇਰ ਉਹਨਾਂ ਵੱਲੋਂ ਹੋਏ ਤੇ ਜਵਾਬੀ ਫਾਇਰਿੰਗ ਸਾਡੇ ਵੱਲੋਂ ਵੀ ਇਨ ਰਿਟੈਲੀਏਸ਼ਨ ਕੀਤੀ ਗਈ, ਜਿਹਦੇ ਵਿੱਚ ਚਾਰ ਪੰਜ ਫਾਇਰ ਸਾਡੀ ਟੀਮ ਵੱਲੋਂ ਕੀਤੇ ਗਏ, ਜਿਹਦੇ ਵਿੱਚ ਜੋ ਦਲਜੀਤ ਸਿੰਘ ਉਰਫ ਡੱਲੀ ਹੈਗਾ, ਜੋ ਜਲੰਧਰ ਰੂਰਲ ਦਾ ਰਹਿਣ ਵਾਲਾ ਹੈ, ਉਹਦੇ ਪਾਉ ਦੇ ਵਿੱਚ ਗੋਲੀ ਲੱਗੀ ਹੈਗੀ and he has been referred to Civil Hospital Hoshiarpur for treatment, and ਦੂਜਾ ਜਿਹੜਾ ਅਕਿਊਜ਼ਡ ਹੈਗਾ ਜਸਵਿੰਦਰ ਸਿੰਘ, he has been taken into custody. ਜੋ ਇਹ ਦਲਜੀਤ ਸਿੰਘ ਉਰਫ ਡੱਲੀ ਹੈਗਾ, ਇਹਦੇ ਤੇ ਪਹਿਲਾਂ 14 15 FIR ਹੈ। ਇਹ ਕਈਆਂ ਦੇ ਵਿੱਚ ਕਨਵਿਕਟ ਵੀ ਹੈਗਾ, ਕਈ ਅੰਡਰ ਟ੍ਰਾਇਲ ਹੈ। 302 ਕੀ ਮਰਡਰ ਦੀ, ਅਟੈਂਪਟ ਟੂ ਮਰਡਰ, ਰੋਬਰੀ, ਡਕੈਤੀ, ਸਨੈਚਿੰਗ, ਪ੍ਰਿਜ਼ਨ ਐਕਟ ਦੀ FIR, NDPS, ਕਈ ਕਈ FIR ਇਹਦੇ ਤੇ ਦਰਜ ਹੈ ਕਾਫੀ। ਐਂਡ ਜੋ ਦੂਜਾ ਹੈਗਾ ਜਸਵਿੰਦਰ ਸਿੰਘ, ਉਹਦੇ ਤੇ ਵੀ ਲੁੱਟ ਖੋਹ ਦੀ ਐਂਡ ਇਦਾਂ ਦੀ FIR ਦਰਜ ਹੈ। ਦੋ ਤਿੰਨ, ਦੋ I think ਜੋ FIR ਉਹਦੇ ਤੇ ਵੀ ਦਰਜ ਹੈ। ਉਹ PO ਵੀ ਹੈਗਾ ਸਾਡਾ ਇਨ ਕੇਸਿਸ ਦੇ ਵਿੱਚ। ਤੇ ਇਹਨਾਂ ਨੇ ਕਾਫੀ ਅੱਛਾ ਅੱਜ ਕੰਮ ਕੀਤਾ ਹੈਗਾ। ਜੋ ਇਹ ਇਦਾਂ ਦੇ ਡਰੈਡਡ ਕ੍ਰਿਮੀਨਲਸ ਹੈਗੇ, ਕ੍ਰਾਈਮ ਨੂੰ ਅੰਜਾਮ ਦਿੰਦੇ, ਐਂਟੀ ਸੋਸ਼ਲ ਐਲੀਮੈਂਟਸ ਹੈ। ਇਹਨਾਂ ਕੋਲ ਜੀ ਇੱਕ ਕੰਟਰੀ ਮੇਡ ਵੈਪਨ ਜੋ ਕਿ ਸਾਹਮਣੇ ਦਿਖ ਰਿਹਾ ਹੈਗਾ, ਕੰਟਰੀ ਮੇਡ ਵੈਪਨ ਹੈਗਾ, 32 ਬੋਰ ਦਾ ਲੱਗਦਾ ਸਾਨੂੰ। ਬਾਕੀ ਫੋਰੈਂਸਿਕ ਟੀਮ ਆ ਕੇ ਸਾਰੀ ਜਾਂਚ ਕਰੇਗੀ, ਫਿਰ ਅਕੋਰਡਿੰਗਲੀ ਤੁਹਾਨੂੰ ਦੱਸ।
ਇਹ ਜਿਹੜੀ ਇਹਨੇ ਭਾਮ ਵਾਰਦਾਤ ਕੀਤੀ ਸੀ, ਉਹ 'ਚ ਪੰਜ ਹੀ ਜਣੇ ਸ਼ਾਮਲ ਸੀ ਜਾਂ ਹੋਰ ਵੀ ਹੈ?
ਨਹੀਂ, ਦੇਖੋ, ਹਾਲ ਕੀ ਘੜੀ ਉੱਥੇ ਜੋ ਵੀ ਮੌਕੇ ਤੇ ਸਾਨੂੰ ਪਤਾ ਲੱਗਿਆ ਸੀਗਾ, ਪਹਿਲਾਂ ਤਿੰਨ ਦੀ ਇਨਫੋਰਮੇਸ਼ਨ ਸੀਗੀ, ਬਟ ਕਿਸ ਨੇ ਪਨਾਹ ਦਿੱਤੀ, ਕਿਸ ਨੇ ਵਹੀਕਲ ਅਰੇਂਜ ਕੀਤਾ, ਕਿਸੇ ਨੇ ਵੈਪਨ ਅਰੇਂਜ ਕੀਤਾ, ਇਦਾਂ ਕਰਕੇ ਪੰਜ ਬੰਦੇ ਤੋਂ ਹਾਲੇ ਤੱਕ ਫੀਚਰ ਹੋ ਚੁੱਕੇ ਹੈ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਵੈਪਨ ਵੀ ਜਿੱਦਾਂ ਹੈ, ਉੱਥੇ ਉਹਨਾਂ ਨੇ ਆਰਮਡ ਰੋਬਰੀ ਕੀਤੀ ਸੀਗੀ, ਤਾਂ ਵੈਪਨ ਵੀ ਰਿਕਵਰ ਮੋਸਟ ਪ੍ਰੋਬਬਲੀ ਯਹੀ ਹੋਣਾ, ਬਾਕੀ ਇੰਟਰੋਗੇਸ਼ਨ ਦੇ ਵਿੱਚ ਆ ਜਾਏਗਾ। ਵਹੀਕਲ ਵੀ ਬਰਾਮਦ ਹੋ ਗਿਆ ਐਂਡ ਹੋਪਫੁਲੀ ਰਿਕਵਰੀ ਵੀ ਹੋ ਜਾਏਗੀ।